ਹੈਲੋ, ਉਹ ਤੇਰੀ ਆਵਾਜ਼ ਕਿੰਨੀ ਘੈਂਟ ਲੱਗਣ ਡਈ ਆ, ਤੂੰ ਹੀ ਬੋਲਣ ਡਈ ਆ? ਸੱਚੀ ਮੈਂ ਦੇਖੀ ਆ ਤੇਰੀ ਫੋਟੋ, ਦੰਦ ਪਤਾ ਤੇਰੇ ਕਿੰਨੇ ਘੈਂਟ ਲੱਗਦੇ ਸੀ, ਬੋਲੇ ਹੀ ਯਾਰ, ਸੱਚੀ ਬਹੁਤ ਸੋਹਣੀ ਲੱਗਦੀ। ਹਾਏ ਨੀ, ਇੱਕ ਵਾਰੀ ਮੈਨੂੰ ਫੇਰ ਬੁੱਗਾ ਕਹਿ। ਹਾਏ ਸੱਚੀ ਸੁਦਾਣੇ, ਤੇਰੀ ਆਵਾਜ਼ ਸੱਚੀ ਬਹੁਤ ਸੋਹਣੀ ਲੱਗਣ ਡਈ ਆ ਅੱਜ। ਕੀ ਆ ਯਾਰ ਤੈਨੂੰ, ਇੱਕ ਹੀ ਤਾਂ ਰੱਬ ਨੇ ਮੈਨੂੰ ਸਹੇਲੀ ਦਿੱਤੀ ਆ, ਜੇ ਇਹਨੂੰ ਵੀ ਮੈਂ ਗੁੱਸੇ ਕਰ ਲਿਆ, ਲਾਡੀਆਂ ਫਾਡੀਆਂ ਮੈਂ ਬਾਬੇ ਨਾਲ ਕਰਨੀਆਂ। ਸਦੈਣੇ, ਤੇਰੀ ਖੂਬਸੂਰਤੀ ਦੇ ਸਾਹਮਣੇ ਮੈਂ ਕੱਚਾ ਪੀਲਾ ਜਿਹਾ ਪੈ ਜਾਨਾ। ਹੱਸੀ ਜਾਂਦੀ ਹੈ। ਸੱਚੀ ਕਹਿਣ ਦਿਆਂ, ਮਜ਼ਾਕ ਨਹੀਂ ਕਰਨ ਦਿਆਂ ਬੁੱਗੋ। ਬੁੱਗੋ, ਤੇਰਾ ਨਾਂ ਕਿੰਨਾ ਸੋਹਣਾ ਨਾ, ਕੀਰਤ। ਮੈਂ ਵੀ ਆਪਣੇ ਆਧਾਰ ਕਾਰਡ ਤੇ ਕੀਰਤ ਲਿਖਾਉਣ ਲੱਗਾ, ਮੈਨੂੰ ਵੀ ਕੀਰਤ ਕਿਹਾ ਕਰ। ਉਹ ਨਾਲੇ ਇੰਨੀ ਸੋਹਣੀ ਸੁਨੱਖੀ ਬਣ ਕੇ ਬਾਹਰ ਅੰਦਰ ਨਾ ਨਿਕਲਿਆ ਕਰ, ਕਿਸੇ ਦਾ ਧੀ ਪੁੱਤ ਮਰ ਗਿਆ ਤਾਂ ਫੇਰ ਕੌਣ ਜ਼ਿੰਮੇਵਾਰ? ਲੈ ਹਦਾ ਬੁੱਗਿਆ, ਸਬਰ ਦਾ ਫਲ ਭਲਾ ਜਿੰਨਾ ਮਰਜ਼ੀ ਮਿੱਠਾ ਹੋਵੇ, ਪਰ ਤੇਤੋਂ ਮਿੱਠਾ ਨਹੀਂ ਹੋ ਸਕਦਾ। ਹਾਏ ਨੀ, ਇੰਨੇ ਪਿਆਰ ਨਾਲ ਮੇਰਾ ਨਾਂ ਬੋਲ, ਕਿਤੇ ਮੈਨੂੰ ਨਾ ਅਟੈਕ ਟੂਕ ਕਰਾ ਦੀ। ਸਹੁੰ ਖਾ ਫੇ ਮੇਰੀ ਤੇ ਖਾ ਸਹੁੰ। ਸੋਹਣਾ ਹੈਗਾ ਪਰ ਤੇਤੋਂ ਜ਼ਿਆਦਾ ਨਹੀਂ ਆ, ਤੂੰ ਜ਼ਿਆਦਾ ਸੋਹਣੀ ਆ ਬੁੱਗੋ। ਬੁੱਗੋ, ਸੱਚੀ ਸੱਚੀ ਦੱਸ, ਰੋਟੀ ਨਾਲ ਲਕਸ ਸਾਬਣ ਖਾਨੀ ਆ? ਫੇ ਤੇਰੀਆਂ ਗੱਲਾਂ ਇੰਨੀਆਂ ਗੁਲਾਬੀ ਕਾਹਤੋਂ ਆ? ਯਾਰ ਬੁੱਗੋ, ਇੱਕ ਮਿੰਟ ਰੁਕ ਜਾ, ਮੈਨੂੰ ਆਪਣੇ ਮੂੰਹ ਤੇ ਚਪੇੜ ਮਾਰ ਲੈਣ ਦੇ। ਤੂੰ ਸੱਚੀ ਮੇਰੇ ਨਾਲ ਗੱਲ ਕਰਦੀ ਹੈ ਯਾਰ? ਬੁੱਗਿਆ, ਇੰਨਾ ਮਿੱਠਾ ਨਾ ਬੋਲਿਆ ਕਰ, ਤੇਰੇ ਬੁੱਲਾਂ ਤੇ ਮੱਖੀਆਂ ਬਹਿ ਜਾਣੀਆਂ। ਬੁੱਗੋ, ਮੈਨੂੰ ਨਹੀਂ ਪਤਾ, ਪੁੱਛਿਆ ਕਰ ਨਾ। ਤੂੰ ਪਤਾ ਨਹੀਂ ਬੁੱਗੇ ਮੇਰੇ ਤੇ ਕਿਹੜਾ ਜਾਦੂ ਕੀਤਾ ਪਿਆ ਵਾ। ਮੈਂ ਜ਼ਿਆਦਾ ਟਾਈਮ ਨਹੀਂ ਗੁੱਸੇ ਰਹਿ ਸਕਦਾ ਤੇਰੇ ਨਾਲ, ਸੱਚੀ ਕਹਿੰਦਾ ਮੈਂ। ਚੱਲ ਸਹੀ ਆ ਬੁੱਗੋ, ਅੱਜ ਲਈ ਇੰਨੇ ਕ PUMP ਬਹੁਤ ਆ, ਐਵੇਂ ਤੇਰਾ ਫੁੱਲ ਕੇ ਕਿਤੇ ਪਟਾਕਾ ਪਟੂਕਾ ਹੀ ਨਾ ਵੱਜ ਜਾਵੇ।